ਲੁਧਿਆਣਾ ਦੇ ਜਵਾਹਰ ਨਗਰ ਦੇ ਇੱਕ ਸਕੂਲ ਦਾ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਸਕੂਲੀ ਬੱਚਿਆਂ ਦੇ ਕੋਲੋਂ ਮਜ਼ਦੂਰਾਂ ਵਾਲਾ ਕੰਮ ਲਿਆ ਜਾ ਰਿਹਾ ਸੀ। ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਬੱਚੇ ਸਕੂਲ ਦੇ ਵਿੱਚ ਨਿਰਮਾਣ ਕਾਰਜ ਜਿਹੜਾ ਚੱਲ ਰਿਹਾ, ਉਸ ਦੇ ਵਿੱਚ ਕੰਮ ਕਰਵਾਉਂਦੇ ਹੋਏ ਨਜ਼ਰ ਆਏ, ਰੇਤਾ ਚੁਕਵਾਇਆ ਜਾ ਰਿਹਾ ਸੀ। ਨਜ਼ਰ ਵੀਡੀਓ ਤੇ ਮਾਰਦਿਆਂ। ਵੀਡੀਓ ਵਾਇਰਲ ਹੋਣ ਤੋਂ ਬਾਅਦ ਸੰਬੰਧਿਤ ਵਾਰਡ ਨੰਬਰ ਬਹੱਤਰ ਦੇ ਕੌਂਸਲਰ ਕਪਿਲ ਕੁਮਾਰ ਸੋਨੂ ਨੇ ਡੀਸੀ ਲੁਧਿਆਣਾ ਨੂੰ ਸ਼ਿਕਾਇਤ ਦੇ ਕੇ ਸਖਤ ਕਾਰਵਾਈ ਦੀ ਮੰਗ ਕੀਤੀ। ਜਾਣਕਾਰੀ ਦਿੰਦੇ ਹੋਏ ਸਕੂਲ ਦੇ ਪ੍ਰਿੰਸੀਪਲ ਕੁਲਦੀਪ ਸਿੰਘ ਨੇ ਕਿਹਾ ਕਿ ਬੱਚਿਆਂ ਤੋਂ ਕੰਮ ਕਰਵਾਉਣ ਦੀ ਵੀਡੀਓ ਸਾਹਮਣੇ, ਜਿਸ ਤੋਂ ਬਾਅਦ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਕਿਸ ਅਧਿਆਪਕ ਵੱਲੋਂ ਬੱਚਿਆਂ ਨੂੰ ਕੰਮ ਕਰਨ ਲਈ ਕਿਹਾ ਗਿਆ ਹੈ।
ਅਤੇ ਜਿਵੇਂ ਕਿ ਅੱਜ ਮੈਨੂੰ ਪ- ਕੁਝ ਪੱਤਰਕਾਰਾਂ ਵੱਲੋਂ ਫੋਟੋਆਂ ਗ੍ਰਾਫ ਦਿਖਾਈ ਗਈ ਕਿ ਮੇਰੇ ਸਕੂਲ ਦੇ ਵਿੱਚ ਕੁਝ ਬੱਚੇ ਜਿਹੜੇ ਆ ਉਹ ਉਹਨਾਂ ਤੋਂ ਕੰਮ ਕਰਵਾਇਆ ਗਿਆ, ਅਤੇ ਬਾਕੀ ਡਿਪਾਰਟਮੈਂਟ ਵੱਲੋਂ ਇਹਦੇ 'ਤੇ ਇਨਕੁਆਇਰੀ ਲੱਗੀ ਆ ਅਤੇ ਮੇਰੇ ਵੱਲੋਂ ਵੀ ਪੜਤਾਲ ਕੀਤੀ ਗਈ ਆ। ਮੈਂ ਕਰ ਰਿਹਾ ਕਿ ਵੀ ਇਹ ਕਿਸ ਅਧਿਆਪਕ ਵੱਲੋਂ ਜਾਂ ਕਿਸ ਵੱਲੋਂ ਇਹ ਬੱਚਿਆਂ ਤੋਂ ਕੰਮ ਜਿਹੜਾ ਉਹ ਕਰਵਾਇਆ ਗਿਆ, ਅਤੇ ਬਾਕੀ ਜਿਵੇਂ ਵੀ ਪੜਤਾਲ ਕੰਪਲੀਟ ਹੁੰਦੀ ਆ ਤਾਂ ਉਸ ਵਿਰੁੱਧ ਕਾਰਵਾਈ ਜਿਹੜੀ ਆ ਉਹ ਉਹ ਕੀਤੀ ਜਾਊਗੀ। ਅਤੇ ਬਾਕੀ ਮੈਂ ਇੱਥੇ ਇਹ ਸਪਸ਼ਟ ਕਰਦਾ ਕਿ ਵੀ ਇਹ ਸਕੂਲ ਸਕੂਲ ਆਫ ਐਮੀਨੈਂਸ ਹੈ, ਇੱਥੇ ਕਿਸੇ ਵੀ ਪ੍ਰਕਾਰ ਕਿਸੇ ਬੱਚੇ ਤੋਂ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਜਿਹੜਾ ਕੰਮ ਆ ਉਹ ਨਹੀਂ ਕਰਵਾਇਆ ਜਾਂਦਾ। ਅਤੇ ਬਾਕੀ ਸਕੂਲ ਦੇ ਵਿੱਚ ਦੋ ਬਾਥਰੂਮ ਵਾਸਤੇ ਗ੍ਰਾਂਟ ਪ੍ਰਾਪਤ ਹੋਈ ਸੀ ਅਤੇ ਉਹ ਬਾਥਰੂਮ ਜਿਹੜੇ ਆ ਉਹ ਬਣ ਬਣਾਏ ਜਾ ਰਹੇ ਨੇ ਅਤੇ ਉੱਥੇ ਸਪੈਸ਼ਲ ਮਿਸਤਰੀ ਲੱਗੇ ਨੇ, ਠੇਕੇਦਾਰ ਲੱਗੇ ਨੇ, ਉਹਨਾਂ ਦੀ ਲੇਬਰ ਜਿਹੜੀ ਆ ਉਹ ਕੰਮ ਕਰਦੀ ਪਈ ਆ। Thank you.
Sir, ਜਿਵੇਂ ਤੁਸੀਂ ਕਿਹਾ ਉਹਨਾਂ ਦੀ ਲੇਬਰ ਲੱਗੀ ਹੋਈ ਹੈ, ਫਿਰ ਬੱਚਿਆਂ ਨੂੰ ਸਮਾਨ ਕਿਉਂ ਚੁਕਾਇਆ ਜਾ ਰਿਹਾ ਸੀ?
ਹੁਣ ਇਹ ਪੜਤਾਲ ਦਾ ਇਸ਼ੂ ਕਰਕੇ ਮੈਂ ਕੁਛ ਇਹਦੇ 'ਤੇ ਨਹੀਂ ਬੋਲਣਾ ਚਾਹੁੰਦਾ, ਬਟ ਜਿਸ ਵੱਲੋਂ ਵੀ ਜਿਵੇਂ ਵੀ ਇਹ ਕਰਵਾਇਆ ਗਿਆ ਉਹਦੇ ਵਿਰੁੱਧ ਮਹਿਕਮਾ ਔਰ ਆਪਾਂ ਕਾਰਵਾਈ ਜ਼ਰੂਰ ਕਰਾਂਗੇ। Thank you.
ਕਿੰਨਵੀਂ ਕਲਾਸ ਦੇ ਬੱਚੇ ਸੀ ਸਰ?
ਬੱਚੇ ਹਜੇ ਸ਼ਨਾਖਤ ਨਹੀਂ ਹੋ ਪਾ ਰਹੀ, ਕਿਉਂਕਿ ਜਿਹੜੀ ਫੋਟੋਗ੍ਰਾਫ ਹੈ ਉਹਦੇ 'ਚ ਬਹੁਤਾ ਕਲੀਅਰ ਨਹੀਂ ਹੈ, ਅਤੇ ਜਿਵੇਂ ਬੱਚੇ ਕਲੀਅਰ ਹੁੰਦੇ ਨੇ ਆਪਾਂ ਪੜਤਾਲ ਕਰਾਂਗੇ ਬੱਚਿਆਂ ਤੋਂ ਪੁੱਛ ਗਿੱਛ ਕਰਕੇ ਕਿ ਵੀ ਕਿਹੜੇ ਬੱਚੇ ਨੇ, ਕੌਣ ਨੇ, ਤਾਂ ਕਿਉਂਕਿ ਬੱਚਿਆਂ ਦੀ ਜ਼ਿਆਦਾਤਰ ਫੋ ਜਿਹੜੀ ਪਿੱਠ ਆ ਉਹ ਦਿਖਾਈ ਗਈ ਆ।
ਜੀ ਜੀ ਜਿਵੇਂ ਸਰ, ਜਿਵੇਂ ਬੱਚੇ ਪੜ੍ਹਨ ਆਉਂਦੇ ਆ, ਲੇਕਿਨ ਉੱਥੇ ਜੇ ਸਕੂਲ ਦੇ ਵਿੱਚ ਇੱਦਾਂ ਦੇ ਕੰਮ ਹੋ ਰਹੇ ਤਾਂ ਕਿਤੇ ਨਾ ਕਿਤੇ।
ਹਾਂਜੀ। ਨਹੀਂ, ਵੈਸੇ ਤਾਂ ਇੱਦਾਂ ਦੀ ਕੋਈ ਗੱਲ ਨਹੀਂ ਹੈ, ਬੱਚਿਆਂ ਤੋਂ ਅਸੀਂ ਚਾਈਲਡ ਲੇਬਰ ਨਹੀਂ ਕਰਾਉਂਦੇ, ਲੇਬਰ ਲੱਗੀ ਹੋਈ ਆ। ਵੈਸੇ ਬੱਚੇ ਜਿਹੜੇ ਆ ਆਪਣੇ ਆਪ 'ਤੇ ਨਿਰਭਰ ਵੀ ਕਰਨਾ ਇੱਕ ਟੀਚਰ ਦੀ ਜ਼ਿੰਮੇਵਾਰੀ ਹੁੰਦੀ ਆ, ਸਕੂਲ ਮੁਖੀ ਦੀ ਵੀ ਜ਼ਿੰਮੇਵਾਰੀ ਹੁੰਦੀ ਆ, ਕਿਉਂਕਿ ਬੱਚਿਆਂ ਨੂੰ ਆਪਾਂ ਕਿਰਤਾਂ ਪ੍ਰਤੀ ਬਿਜ਼ਨਸ ਪਲਾਸਟਰ ਇੱਦਾਂ ਦੇ ਬਹੁਤ ਸਾਰੇ ਪ੍ਰੋਜੈਕਟ ਆ ਜਿਹੜੇ ਬੱਚਿਆਂ ਨੂੰ ਅਸੀਂ ਆਪ ਕਰਵਾਉਂਦੇ ਹਾਂ ਕਿ ਵੀ ਤੁਸੀਂ ਜਿਹੜੇ ਆ ਵੀ ਕੰਮ ਜਿਹੜੇ ਆ ਤਾਂ ਕਿ ਆਪਣੇ ਆਪ 'ਤੇ ਨਿਰਭਰ ਹੋ ਸਕਣ। ਠੀਕ ਹੈ। ਬਾਕੀ ਜਿਹੜੀ ਚਾਈਲਡ ਲੇਬਰ ਉੱਦਾਂ ਜਿਹੜਾ ਕੰਮ ਕਰਵਾਉਣਾ ਉਹ ਗਲਤ ਆ, ਉਹ ਨਿੰਦਣਯੋਗ ਵੀ ਆ, ਅਤੇ ਬਾਕੀ ਇਹ ਪੜਤਾਲ ਦਾ ਇਸ਼ੂ ਆ, ਜਿਵੇਂ ਪੜਤਾਲ ਹੋਊਗੀ ਆਪਾਂ ਉਹਦੇ ਵਿਰੁੱਧ ਕਾਰਵਾਈ ਕਰਾਂਗੇ। Thank you.
ਉੱਥੇ ਹੀ ਡੀਸੀ ਦਫ਼ਤਰ ਪਹੁੰਚੇ ਕੌਂਸਲਰ ਕਪਿਲ ਕੁਮਾਰ ਸੋਨੂ ਨੇ ਕਿਹਾ ਕਿ ਸਕੂਲ ਪ੍ਰਿੰਸੀਪਲ ਕੁਲਦੀਪ ਸਿੰਘ ਵੱਲੋਂ ਹੀ ਬੱਚਿਆਂ ਨੂੰ ਰੇਤਾ ਚੁੱਕਣ ਲਈ ਕਿਹਾ ਗਿਆ ਸੀ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਲਗਾਤਾਰ ਪ੍ਰਿੰਸੀਪਲ ਦੇ ਖਿਲਾਫ ਸ਼ਿਕਾਇਤਾਂ ਵੀ ਮਿਲ ਰਹੀਆਂ ਨੇ, ਜਿਸ ਕਰਕੇ ਉਹ ਲੁਧਿਆਣਾ ਡੀਸੀ ਨੂੰ ਸ਼ਿਕਾਇਤ ਦੇ ਕੇ ਉੱਚ ਪੱਧਰੀ ਜਾਂਚ ਦੀ ਮੰਗ ਕਰ ਰਹੇ ਨੇ।
ਅੱਜ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਮੈਂ ਆਪਣੇ ਵੱਲੋਂ, ਕਿਉਂਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਕੰਪਲੇਂਟ ਆ ਰਹੀ ਸੀ ਕਿ ਜਿਹੜਾ ਸਰਕਾਰੀ ਸਕੂਲ ਆਫ ਐਮੀਨੈਂਸ ਜਵਾਹਰ ਨਗਰ ਲੜਕਿਆਂ ਦਾ ਵਾ, ਉਹਦੇ ਵਿੱਚ ਛੋਟੇ ਛੋਟੇ ਬੱਚਿਆਂ ਤੋਂ ਬਾਲ ਮਜ਼ਦੂਰੀ ਕਰਾਈ ਜਾ ਰਹੀ ਹੈ, ਜਦ ਕਿ ਸਰਕਾਰ ਇਹਨਾਂ ਨੂੰ ਪੈਸੇ ਦਿੰਦੀ ਆ ਆਪਣਾ ਮਿਸਤਰੀ ਦਾ ਕੰਮ ਕਰਾਉਣ, ਆਪਣਾ ਲੇਬਰ ਲਾਉਣ। ਛੋਟੇ ਛੋਟੇ ਬੱਚਿਆਂ ਤੋਂ ਕੋਈ ਵੀ ਤੁਸੀਂ ਮਟੀਰੀਅਲ ਢੋਆ ਢੁਆਈ ਨਹੀਂ ਕਰਾ ਸਕਦੇ। ਮੈਂ ਡੀਸੀ ਸਾਹਿਬ ਨੂੰ ਇਹੀ ਗੱਲ ਕੀਤੀ ਹੈ ਕਿ ਵੀ ਇਹਦੀ ਵੈਰੀਫਿਕੇਸ਼ਨ ਵੈਰੀਫਾਈ ਆਪ ਕਿਸੇ ਸੰਬੰਧਿਤ ਅਫਸਰਾਂ ਤੋਂ ਕਰਾਇਓ, ਐਸ ਡੀ ਐਮ ਤੋਂ ਕਰਾ ਸਕਦੇ ਹੋ, ਏ ਡੀ ਸੀ ਤੋਂ ਕਰਾ ਸਕਦੇ ਹੋ, ਕਿਉਂਕਿ ਜਿਹੜੇ ਸਕੂਲ ਪ੍ਰਸ਼ਾਸਨ ਤੋਂ ਤੁਸੀਂ ਕਰਾਓਗੇ ਤਾਂ ਉਹ ਉਸੇ ਫੇਵਰ ਦੇ ਵਿੱਚ ਕੋਈ ਕਾਰਵਾਈ ਨਹੀਂ ਕਰਦੇ, ਉਹਨਾਂ ਦੀ ਉਹਨਾਂ ਦਾ ਰੱਖ ਜਾਂਦੇ ਆ ਪੱਖ। ਅਤੇ ਮੈਂ ਡੀ ਸੀ ਸਾਹਿਬ ਨੂੰ ਇਹੀ ਸਪਸ਼ਟ ਰੂਪ 'ਚ ਵਿੱਚ ਕਹਿ ਕੇ ਆਇਆ ਕਿ ਇਹਦੀ ਵੀ ਜਿਹੜੀ ਵੀ ਤੁਸੀਂ ਕੋਈ ਵੈਰੀਫਾਈ ਤੁਸੀਂ ਕਰਾਓਗੇ ਤਾਂ ਸੰਬੰਧਿਤ ਅਫਸਰਾਂ ਤੋਂ, ਐਸ ਡੀ ਐਮ ਤੋਂ, ਏ ਡੀ ਸੀ ਤੋਂ, ਕਿਸੇ ਤੋਂ ਕਰਾਓ, ਤਾਂ ਜੋ ਦੁੱਧ ਦਾ ਦੁੱਧ ਪਾਣੀ ਪਾਣੀ ਹੋ ਸਕੇ। ਅਸੀਂ ਆਪਣੇ ਇਲਾਕੇ ਦੇ ਵਿੱਚ ਬਾਲ ਮਜ਼ਦੂਰੀ ਵਰਗਾ ਕੰਮ ਹੋਣ ਨਹੀਂ ਦਿਆਂਗੇ। ਅਤੇ ਇੱਕ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਹੋਰ ਕਿ ਇਹਨਾਂ ਇਹਨਾਂ ਸਕੂਲਾਂ ਵਿੱਚ ਸਰਕਾਰ ਇੰਨੇ ਪੈਸੇ ਲਗਾ ਰਹੀ ਆ, ਕਿਉਂ? ਕਿ ਗਰੀਬ ਦਾ ਬੱਚਾ ਪੜ੍ਹ ਕੇ ਵਧੀਆ ਅਫਸਰ ਬਣ ਸਕੇ। ਜੇ ਲੇਬਰ ਦਾ ਬੱਚਾ ਸਕੂਲ ਵਿੱਚ ਜਾਊਗਾ ਕਿ ਲੇਬਰ ਹੀ ਕਰਨੀ ਆ, ਤਾਂ ਫਿਰ ਉਹਨੂੰ ਪੜ੍ਹਾਉਣ ਦਾ ਫਾਇਦਾ ਕੀ ਹੈ? ਅਤੇ ਮੈਂ ਆਪਣੇ ਵੱਲੋਂ ਮੰਗ ਤਾਂ ਕਰਕੇ ਆਇਆ ਵਾਂ ਅਤੇ ਅਸੀਂ ਆਪਣੇ ਤੌਰ 'ਤੇ ਵੈਰੀਫਾਈ ਵੀ ਕੀਤਾ ਵਾ ਕਿ ਜਿਹੜੇ ਆਰਡਰ ਮਿਲੇ ਆ ਬੱਚਿਆਂ ਨੂੰ ਰੇਤਾ ਢਵਾਉਣ ਦੇ, ਇਹ ਪ੍ਰਿੰਸੀਪਲ ਨੇ ਕੀਤੇ ਆ ਕਿ ਜਿਹੜੇ ਬੱਚੇ ਲੇਟ ਆਏ ਆ, ਉਹਨਾਂ ਨੇ ਪ੍ਰੇਅਰ ਦੇ ਵਿੱਚ ਇਹ ਬਕਾਇਦਾ ਗੱਲ ਕਹੀ ਆ ਕਿ ਜਿਹੜੇ ਬੱਚੇ ਲੇਟ ਆਏ ਆ ਉਹਨਾਂ ਬੱਚਿਆਂ ਤੋਂ ਇਹ ਸਾਰਾ ਮਟੀਰੀਅਲ ਢੁਆਇਆ ਜਾਵੇ। ਇਹ ਕੋਈ ਸਜ਼ਾ ਨਹੀਂ ਹੈਗੀ ਸਰ, ਇਹ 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 ਗਧੇ ਨਹੀਂ ਹੈਗੇ ਬੱਚੇ, ਇਹ ਬੱਚੇ ਨੇ ਛੋਟੇ ਛੋਟੇ ਫੁੱਲਾਂ ਵਰਗੇ ਬੱਚੇ ਨੇ। ਇਹ ਸਾਡਾ ਦੇਸ਼ ਦਾ ਭਵਿੱਖ ਆ। ਇਹੀ ਭਵਿੱਖ ਬਣਾਉਣ ਨੂੰ ਸਕੂਲ ਵਿੱਚ ਭੇਜਦੇ ਆ, ਨਾ ਕਿ ਬਾਲ ਮਜ਼ਦੂਰੀ ਕਰਾਉਣ ਨੂੰ। ਅਤੇ ਮੈਂ ਪ੍ਰਿੰਸੀਪਲ ਸਾਹਿਬ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਅਜਿਹੀਆਂ ਹਰਕਤਾਂ, ਅਜਿਹੇ ਕੰਮ ਬੰਦ ਕਰਨ। ਸਾਡਾ ਸਕੂਲ ਆ, ਸਕੂਲ ਹੀ ਰਹਿਣ ਦਿਓ।
ਖੈਰ, ਦੱਸ ਦਈਏ ਕਿ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਲਗਾਤਾਰ ਤਰ੍ਹਾਂ ਤਰ੍ਹਾਂ ਦੇ ਸਵਾਲ ਚੁੱਕੇ ਜਾ ਰਹੇ ਸੀ ਅਤੇ ਇਸ ਦੀ ਨਿੰਦਿਆ ਕੀਤੀ ਜਾ ਰਹੀ ਸੀ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।